ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਆਪਾਂ ਆਗਰੇ ਦਾ ਪੇਠਾ, ਪੇਠੇ ਦੀ ਮਠਿਆਈ ਬਣਾਵਾਂਗੇ। ਇਹ ਰੈਂਪੀ ਨੇ ਕਿਸੇ ਤੋਂ ਮੰਗਵਾਇਆ ਹੈਗਾ ਤੇ ਆਪਾਂ ਕੇਰਾਂ ਕੱਟ ਦਿਆਂਗੇ ਇਹਨੂੰ। ਕੱਚਾ ਪੇਠਾ ਇਹ, ਕੇਰਾਂ ਕੱਟ ਦਿਆਂਗੇ ਤੇ ਬਾਕੀ ਦਾ ਕੰਮ ਫਿਰ ਰੈਂਪੀ ਕਰੂਗਾ। ਤੇ ਜਦੋਂ ਬਣਾਉਣ ਲੱਗੇ ਫਿਰ ਵੀ ਰੈਂਪੀ ਕਰਵਾਊਗਾ ਨਾਲ ਮੇਰੇ। ਇਹ ਆਪਾਂ ਪਹਿਲੀ ਵਾਰ ਹੀ ਬਣਾਉਣ ਲੱਗੇ ਆਂ ਪੇਠੇ ਦੀ ਮਠਿਆਈ। ਤੇ ਆਪਾਂ ਵਧੀਆ ਤਰੀਕੇ ਨਾਲ ਬਣਾਵਾਂਗੇ। ਇਹਨੂੰ ਸਾਰੇ ਨੂੰ ਕੱਟ ਕੇ ਆਪਾਂ ਫਾੜੀਆਂ ਕਰ ਲਾਂਗੇ। ਵਿੱਚੋਂ ਇਹ ਚਿੱਟਾ ਹੁੰਦਾ ਹੈ ਤੇ ਆਪਾਂ ਇਹਦੀਆਂ ਫਾੜੀਆਂ ਬਣਾ ਲਾਂਗੇ। ਇਸ ਤਰ੍ਹਾਂ ਆਪਾਂ ਬੀ ਕੱਢ ਦਿਆਂਗੇ। ਨਾਲੇ ਛਿਲਕ ਲਾ ਦਿਆਂਗੇ। ਤੇ ਆਪਾਂ ਨਾਲੇ ਛਿਲਕ ਲਾਤਾ, ਨਾਲੇ ਬੀ ਕੱਢਤੇ ਤੇ ਸਾਰਾ ਪੇਠਾ ਆਪਾਂ ਇਸ ਤਰ੍ਹਾਂ ਛਿੱਲ ਲਾਂਗੇ ਤੇ ਚੀਰ ਲਾਂਗੇ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। 10-12 ਘੰਟੇ ਹੋ ਗਏ ਆਪਣੇ ਪੇਠੇ ਪਏ ਨੂੰ। ਆ ਦੇਖੋ।
ਆਹ ਦੇਖੋ, ਵਧੀਆ ਭਿੱਜ ਗਿਆ ਇਹ। 10-12 ਘੰਟੇ ਹੋ ਗਏ ਪਾਣੀ ਚ ਪਾਏ ਨੂੰ।
ਇਹਨੂੰ ਆਪਾਂ ਸਾਫ਼ ਕਰਾਂਗੇ ਹੁਣ ਚੰਗੀ ਤਰ੍ਹਾਂ।
ਇਹਨੂੰ ਸਾਫ਼ ਕਰ ਲਾਂਗੇ ਆਪਾਂ ਪਹਿਲਾਂ, ਇਹਨੂੰ ਵੱਡੀ ਕੜਾਈ 'ਚ ਕੱਢਾਂਗੇ।
ਚੰਗੀ ਤਰ੍ਹਾਂ ਸਾਫ਼ ਪਾਣੀ ਨਾਲ ਸਾਫ਼ ਕਰਾਂਗੇ। ਲਓ, ਆਪਾਂ ਦੇਗ 'ਚ ਵੀ ਪਾਣੀ ਸਾਫ਼ ਹੋਰ ਪਾ ਲਿਆ। ਇਹਦੇ ਵਿੱਚ ਆਪਾਂ ਪੇਠਾ ਪਾਵਾਂਗੇ ਕੱਚਾ।
ਮੈਂ ਧਰਾਂ ਕੜਾਹੀ ਆ।
ਮੈਂ ਕਰ ਹੁਣ ਆਪਾਂ ਚੁੱਲ੍ਹੇ ਤੇ ਧਰ ਦਿਆਂਗੇ। ਓਕੇ, ਆ ਕਿਹੜੇ ਫੇਰ
ਇਹਨੂੰ ਆਪਾਂ ਚੁੱਲ੍ਹੇ 'ਤੇ ਧਰ ਦਿਆਂਗੇ ਤੇ ਜਦੋਂ ਉਬਲਣ ਲੱਗ ਪਿਆ ਤੇ ਆਪਾਂ 10-15 ਮਿੰਟ ਇਹਨੂੰ ਉਬਾਲਾਂਗੇ, ਫਿਰ ਲਾਵਾਂਗੇ।
ਅੰਗੀਠੀ ਤੇ ਧਰਾਂਗੇ, ਚੁੱਲ੍ਹਾ ਨੀ ਗਾ ਇਹ, ਉੱਤੋਂ ਢੱਕ ਦਿਆਂਗੇ ਮਾੜਾ ਜਿਹਾ।
ਅੰਗੀਠੀ ਤੇ।
ਹੁਣ ਇਹਨੂੰ ਆਪਾਂ ਸਾਫ਼ ਪਾਣੀ ਨਾਲ ਧੋਵਾਂਗੇ, ਸਾਫ਼ ਪਾਣੀ ਚ ਪਾਵਾਂਗੇ। ਉਹ ਦੂਜਾ ਡੋਲਤਾ ਪਾਣੀ ਆਪਾਂ ਤੇ ਦੇਗ ਵੀ ਸਾਫ਼ ਕਰ ਲਿਆਂਦੀ ਤੇ ਸਾਫ਼ ਪਾਣੀ ਪਾਇਆਗਾ। ਸਾਫ਼ ਪਾਣੀ ਨਾਲ ਚੰਗੀ ਤਰ੍ਹਾਂ ਧੋਵਾਂਗੇ। ਦੀਵਾਲੀ ਵੀ ਆ ਗਈ ਹੈ ਤੇ ਦੀਵਾਲੀ ਨੂੰ ਆਪਾਂ ਤਾਂ ਕਰਕੇ ਇਹ ਮਠਿਆਈ ਬਣਾਵਾਂਗੇ।
ਇਹ ਵੀ ਪਹਿਲੀ ਵਾਰੀ ਬਣਾਉਣ ਲੱਗੇ ਆ, ਦੇਖਦੇ ਆ ਕਿਹੋ ਜਿਹਾ ਬਣਦਾ।
ਹਜੇ ਦੇਖਾਂਗੇ ਵੀ ਕਿਵੇਂ ਬਣੂਗਾ ਇਹ, ਕਦੇ ਅੱਗੇ ਬਣਾਇਆ ਤਾਂ ਹੈ ਨਹੀਂ। ਹੁਣ ਆਪਾਂ ਇਹ ਕੜਾਹੀ 'ਚ ਜਿਹੜਾ ਪਾਣੀ ਲੱਗਿਆ ਸੀ ਉਹ ਡੋਲ ਕੇ ਸਾਫ਼ ਕਰ ਲਈ ਕੜਾਹੀ। ਤੇ ਹੁਣ ਆਪਾਂ ਐ ਕਰਾਂਗੇ, ਚੰਗੀ ਤਰ੍ਹਾਂ ਨਿਚੋੜ ਕੇ ਤੇ ਕੜਾਹੀ 'ਚ ਪਾਵਾਂਗੇ।
ਬਣਾਵਾਂਗੇ ਅੱਜ ਆਪਾਂ ਦੇਗ 'ਚ ਹੀ, ਕਿਉਂ ਕੜਾਹੀ ਛੋਟੀ ਹੈ ਆਪਣੀ ਤੇ ਦੇਗ ਥੋੜੀ ਵੱਡੀ ਹੈ।
ਚਾਸਣੀ ਦੇਗ 'ਚ ਹੀ ਬਣਾਵਾਂਗੇ ਤੇ ਸੌਖਾ ਪੈ ਜਾਊਗਾ। ਤੇ ਜੇ ਕੜਾਹੀ 'ਚ ਬਣਾਉਣੇ ਆ ਤੇ ਥੋੜਾ ਜਿਹਾ ਵੀ ਜ਼ਿਆਦਾ ਹੈ ਕੜਾਹੀ ਦੇ, ਇਦੂ ਵੱਡੀ ਕੜਾਹੀ ਹੈ ਨੀ ਗੀ, ਆਪਾਂ ਲਿਆਵਾਂਗੇ ਫੇਰ। ਆਪਾਂ ਸਾਫ਼ ਚੰਗੀ ਤਰ੍ਹਾਂ ਕਰ ਲਿਆ ਇਹ।
ਤੇ ਹੁਣ ਆਪਾਂ ਅੱਗ ਬਾਲਾਂਗੇ ਤੇ ਕੜਾਹੀ ਧਰਾਂਗੇ, ਦੇਗ ਧਰ।
ਦੇਗ ਧਰਾਂਗੇ, ਅੱਗ ਬਾਲਾਂਗੇ ਤੇ ਦੇਗ ਧਰਾਂਗੇ।
ਲਓ ਜੀ, ਪੇਠਾ ਉਬਲਣਾ ਸਟਾਰਟ ਹੋ ਗਿਆ। ਥੋੜਾ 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 ਉਬਾਲਾ ਆਈ ਜਾਂਦਾ। ਇਹਨੂੰ ਆਪਾਂ ਹੁਣ 10-12 ਮਿੰਟ ਉਬਾਲਾਂਗੇ ਚੰਗੀ ਤਰ੍ਹਾਂ। ਫਿਰ ਘਰ ਵੀ ਆਪਣਾ ਰੰਗ ਰੂੰਗ ਹੋ ਗਿਆ ਤੇ ਹੁਣ ਸਫਾਈ ਸਫੂਈ ਰਹਿ ਗਈ ਬਸ ਕਰਨ ਵਾਲੀ ਥੋੜੀ ਜੀ, ਅੱਧੀ ਕੁ ਤਾਂ ਹੋ ਗਈ ਹੈ। ਤੇ ਫਿਰ ਤੁਹਾਨੂੰ ਘਰ ਦਾ ਟੂਰ ਦੇਵਾਂਗੇ, ਸਾਰੇ ਦਾ ਹੋਮ ਟੂਰ ਘਰ ਦਾ।
ਸਾਰਾ ਘਰ ਦਿਖਾਵਾਂਗੇ ਫਿਰ ਵੀ। ਹਲੇ ਤਾਂ ਸਫਾਈ ਰਹਿੰਦੀ ਹੈ, ਮੈਂ ਥੱਕੀ ਵੀ ਥੋੜੀ ਜਿਹੀ ਪਈ ਐ ਸਫਾਈਆਂ ਕਰਦੀ। ਤੇ ਸਫਾਈਆਂ ਉਹ ਤਾਂ ਨਾਲ ਲਾਉਣੀ ਹੈ ਕਿਸੇ ਨੂੰ ਤੇ ਆਪ ਤਾਂ ਲੱਗਣਾ ਹੀ ਪੈਂਦਾ ਆਪ ਨੂੰ ਵੀ। ਤੇ ਹੁਣ ਵੀ ਸਫਾਈ ਕਰਕੇ ਸਵੇਰੇ ਸਫਾਈ ਹੋ ਜੂਗੀ ਸ਼ਾਮ ਨੂੰ, ਤੇ ਫਿਰ ਪਰਸੋਂ ਤੁਹਾਨੂੰ ਘਰ ਦਿਖਾਵਾਂਗੇ ਸਾਰਾ।
ਵੀਡੀਓ ਨੂੰ ਸ਼ੇਅਰ ਕਰ ਦਿਆ ਕਰੋ, ਲੱਖ ਸਬਸਕ੍ਰਾਈਬ ਕਰਵਾਓ ਛੇਤੀ ਛੇਤੀ।
ਸਾਡੇ ਲੱਖ ਸਬਸਕ੍ਰਾਈਬ ਨਹੀਂ ਹਜੇ ਹੋਏ, ਕਿੰਨਾ ਚਿਰ ਹੋ ਗਿਆ। ਤੇ ਵੀ ਕਹਿੰਦੇ ਸੀ ਵੀ ਛੇਤੀ ਛੇਤੀ ਹੋ ਜਾਣ ਤਾਂ ਬਹੁਤ ਵਧੀਆ ਗੱਲ ਹੈ, ਜੇ ਛੇਤੀ ਹੋ ਜਾਣ ਤਾਂ।
ਤੇ ਇਹਨੂੰ ਆਪਾਂ 10-15 ਮਿੰਟਾਂ ਬਾਅਦ, 12 ਮਿੰਟਾਂ ਬਾਅਦ ਲਾਹ ਲਾਂਗੇ, ਓਨਾ ਚਿਰ ਬੰਦ ਕਰ ਦਿੰਦੇ ਹਾਂ। ਲਓ ਜੀ, ਇਹਨੂੰ 10-15 ਮਿੰਟ ਹੋ ਗਏ ਉਬਲੀ ਜਾਂਦੇ ਨੂੰ, ਚੰਗੀ ਤਰ੍ਹਾਂ ਉਬਲ ਗਿਆ। ਤੇ ਹੁਣ ਇਹਨੂੰ ਆਪਾਂ ਛਾਣ ਕੇ ਕੜਾਹੀ ਵਿੱਚ ਕੱਢ ਲਾਂਗੇ।
ਹੁਣ ਆਪਾਂ ਲਾਹ ਲਾਂਗੇ। ਹੁਣ ਆਪਾਂ ਛਾਣਨੀ ਨਾਲ ਛਾਣ ਲਾਂਗੇ।
ਜਿਹਨੇ ਜਿਹਨੇ ਖਾਣਾ ਤੇ ਆ ਜਾਓ, ਹੁਣੇ ਫਟਾਫਟ ਬਣਨ ਵਾਲਾ ਹੀ ਹੈ। ਇਹ ਫਾੜੀਆਂ ਹੋਣਗੀਆਂ ਆਪਣੀਆਂ 3 ਕਿਲੋ ਤੇ ਆਪਾਂ ਖੰਡ ਪਾਵਾਂਗੇ ਦੋ ਅੱਧੀ, ਯਾਨੀ ਕਿ 1.5 ਕਿਲੋ।
ਚੰਗੀ ਤਰ੍ਹਾਂ ਟਰਾਂਸਪੇਰੈਂਟ ਹੋ ਗਿਆ ਪੇਠਾ, ਆਹ ਦੇਖੋ।
ਹੁਣ ਆਪਾਂ ਇਹਨੂੰ ਦੇਗ ਨੂੰ ਸਾਫ਼ ਕਰਕੇ ਫਿਰ ਆਪਾਂ ਚਾਸਨੀ ਬਣਾਵਾਂਗੇ।
ਲਓ, ਦੇਗ ਸਾਫ਼ ਕਰ ਲਈਏ ਹੁਣ। ਲਓ, ਹੁਣ ਆਪਾਂ ਦੇਗ ਸਾਫ਼ ਕਰ ਲਈ ਆ ਤੇ ਆਪਾਂ ਅੰਗੀਠੀ ਤੇ ਫੇਰ ਧਰਾਂਗੇ।
ਪਹਿਲਾਂ ਆਪਾਂ ਖੰਡ ਪਾਵਾਂਗੇ, 1.5 ਕਿਲੋ ਖੰਡ ਹੈ।
1.5 ਕਿਲੋ ਖੰਡ ਹੈ ਤੇ ਆਪਾਂ 200 ਗ੍ਰਾਮ ਪਾਣੀ ਪਾਵਾਂਗੇ।
ਜਦੋਂ ਖੰਡ ਚੰਗੀ ਤਰ੍ਹਾਂ ਖੁਰ ਗਈ, ਫਿਰ ਆਪਾਂ ਵਿੱਚ ਪੇਠਾ ਪਾਵਾਂਗੇ।
ਇਹਨੂੰ ਉੱਪਰੋਂ ਢੱਕ ਦਿਆਂਗੇ।
ਤੇ ਢੱਕਣ ਦੇ ਦਿਆਂਗੇ।
ਲਓ ਜੀ, ਸਾਰੀ ਖੰਡ ਖੁਰ ਗਈ ਹੈ।
ਤੇ ਹੁਣ ਆਪਾਂ ਇਲਾਇਚੀਆਂ ਪਾਵਾਂਗੇ।
ਇਲਾਇਚੀਆਂ ਤੋੜ ਕੇ
ਤੋੜ ਕੇ ਪਾਵਾਂਗੇ।
ਤੇ ਇੱਕ ਪਾਵਾਂਗੇ ਕੇਵੜਾ ਵਾਟਰ, ਗੁਲਾਬ ਜਲ ਕੀ, ਹਾਂ, ਗੁਲਾਬ ਜਲ ਪਾਵਾਂਗੇ ਥੋੜਾ ਜਿਹਾ ਖੁਸ਼ਬੂ ਵਾਸਤੇ, 4-5 ਬੂੰਦਾਂ।
ਇਹਦੇ ਨਾਲ ਖੁਸ਼ਬੂ ਵਧੀਆ ਆਉਂਦੀ ਹੈ, ਹੋਰ ਤਾਂ ਕੁਛ ਨਹੀਂ।
ਤੇ ਹੁਣ ਆਪਾਂ ਪਾਵਾਂਗੇ ਵਿੱਚ ਪੇਠਾ।
ਛਾਣਨੀ ਨਾਲ ਹੀ ਪਾਵਾਂਗੇ, ਇਸੇ ਨਾਲ, ਗਰਮ ਹੈ।
ਵਧੀਆ ਟਰਾਂਸਪੇਰੈਂਟ ਹੋ ਗਿਆ, ਪੇਠਾ ਵੇਚਦੀ ਦਿਸਣ ਲੱਗ ਪਿਆ।
ਹੁਣ ਆਪਾਂ ਖੁਰਚਣਾ ਇੱਕ ਵਾਰ ਮਾਰ ਦਿਆਂਗੇ ਚੰਗੀ ਤਰ੍ਹਾਂ।
ਉਹਨਾਂ ਨੂੰ ਢੱਕ ਦਿਆਂਗੇ, ਖੰਡ ਵਿੱਚ ਰਚੂਗੀ ਹੌਲੀ ਹੌਲੀ।
ਲਓ, ਖੰਡ ਦਾ ਪਾਣੀ ਰਚ ਗਿਆ ਵਿੱਚ, ਖੰਡ ਰਚ ਗਈ ਨਾਲੇ, ਤੇ ਆਪਾਂ ਵੇਖੇ ਹੁਣ ਲਾਵਾਂਗੇ। ਲਾ ਕੇ ਆਪਾਂ ਟਰੇ 'ਚ ਪਾ ਲਾਂਗੇ।
ਆਹ ਟਿੱਕੀਆਂ ਟਿੱਕੀਆਂ ਸਾਰੀਆਂ ਆਪਾਂ ਇਹਦੇ ਵਿੱਚ ਪਾ ਲਾਂਗੇ। ਚੰਗੀ ਤਰ੍ਹਾਂ ਨਿਚੋੜ ਕੇ ਇਹਨਾਂ ਨੂੰ ਤੇ ਐਂ ਖਿਲਾਰ ਕੇ ਜੀ ਪਾ ਦਿਆਂਗੇ। ਤੇ ਇਹ 4-5 ਦਿਨਾਂ ਵਿੱਚ ਵਧੀਆ ਖੰਡ ਉੱਤੇ ਸੁੱਕ ਜਾਣੀ ਆ ਤੇ ਇੱਕ ਇੱਕ ਫਾੜੀ ਅੱਡ ਅੱਡ ਹੋ ਜਾਣੀ ਆ। ਫਿਰ ਆਪਾਂ ਇਹਨੂੰ ਖਾ ਸਕਦੇ ਆ। ਵੈਸੇ ਤਾਂ ਹੁਣ ਵੀ ਖਾ ਸਕਦੇ ਆ, ਜਿਹਨੂੰ ਐਂ ਸਵਾਦ ਲੱਗਦਾ।
ਪਰ ਸੁੱਕੇ ਤੋਂ ਜ਼ਿਆਦਾ ਸਵਾਦ ਲੱਗਦਾ ਇਹ।
ਚਾਦਰ ਤੇ ਡਿੱਗਿਆ। ਲਓ ਜੀ, ਆਪਣਾ ਬਣ ਗਿਆ ਪੇਠਾ ਵਧੀਆ, ਬਹੁਤ ਵਧੀਆ। ਇਹਨੂੰ ਹੁਣ ਆਪਾਂ ਸੁਕਾ ਦਿਆਂਗੇ ਪੱਖੇ ਥੱਲੇ ਤੇ 2-3 ਦਿਨਾਂ ਚ ਇਹ ਵਧੀਆ ਸੁੱਕ ਕੇ ਬਣ ਜੂਗਾ।
ਖੰਡ ਉੱਤੇ ਵਧੀਆ ਜੰਮ ਜਾਣੀ ਆ।
ਹਾਂ, ਤੇ ਜੇ ਸਾਡੀ ਵੀਡੀਓ ਪਸੰਦ ਲੱਗੀ, ਲਾਈਕ ਕਰਿਓ, ਸ਼ੇਅਰ ਕਰਿਓ, ਚੈਨਲ ਨੂੰ ਸਬਸਕ੍ਰਾਈਬ ਕਰਿਓ।
ਅੱਗੇ ਵੀ ਗਾਂਹ ਦੀ ਗਾਂਹ ਸ਼ੇਅਰ ਕਰ ਦਿਆ ਕਰੋ ਰਿਸ਼ਤੇਦਾਰਾਂ 'ਚ, ਦੋਸਤਾਂ ਮਿੱਤਰਾਂ 'ਚ।